ਮਾਮਲਾ ਦਿਲਕੁਸ਼ਾ ਮਾਰਕੀਟ ਦੇ ਤਿੰਨ ਦਵਾ ਵਪਾਰੀਆਂ ਕੋਲ ਧਾਂਦਲੀ ਤਹਿਤ ਪਹੁੰਚ ਰਹੀਆਂ ਡਿਫੈਂਸ ਦੀ ਦਵਾਈਆਂ ਦਾ। ਡਿਫੈਂਸ ਦੀ ਦਵਾਈਆਂ ਦਾ ਲੋਕਲ ਮਾਰਕੀਟ ਤੱਕ ਪਹੁੰਚਣਾ ਭ੍ਰਿਸ਼ਟਾਚਾਰ ਦਾ ਵਿਸ਼ਾ। ਕੀ ਆਰਮੀ ਪ੍ਰਸ਼ਾਸਨ ਵੀ ਕਰੇਗੀ ਮਾਮਲੇ ਦੀ ਜਾਂਚ? ਮਾਸਟਰਮਾਈਂਡ ਵੀਕੇ ਤੇ ਪਹਿਲਾਂ ਵੀ ਸੈਂਟਰਲ ਏਜੰਸੀ ਨੇ ਕੀਤੀ ਸੀ ਜਾਂਚ। ਦਿਲਕੁਸ਼ਾ ਮਾਰਕੀਟ ਦੇ ਕੁਝ ਦਵਾ ਵਪਾਰੀਆਂ ਵੱਲੋਂ ਵੇਚੀ ਜਾ ਰਹੀਆਂ ਡਿਫੈਂਸ ਦੀ ਦਵਾਈਆਂ ਕੋਈ ਆਮ ਧਾਂਦਲੀ ਨਹੀਂ ਹੈ, ਬਲਕਿ ਇਹ ਬਹੁਤ ਵੱਡਾ ਭ੍ਰਿਸ਼ਟਾਚਾਰ ਹੈ, ਜਿਸ ਨੂੰ ਕੁਝ ਭ੍ਰਿਸ਼ਟ ਸਰਕਾਰੀ ਕਰਮਚਾਰੀਆਂ ਦੀ ਮਿਲੀ ਭੁਗਤ ਨਾਲ ਮਾਸਟਰਮਾਈਂਡ ਵੀਕੇ ਅੰਜਾਮ ਦੇ ਰਿਹਾ ਹੈ। ਦੱਸ ਦਈਏ ਕਿ ਇਸ ਖੇਲ ਵਿੱਚ ਸ਼ਾਮਿਲ ਸਾਰੇ ਲੋਕ ਡਿਫੈਂਸ ਦੇ ਪੂਰੇ ਸਿਸਟਮ ਨੂੰ ਠੇਂਗਾ ਵਿਖਾ ਰਹੇ ਹਨ। ਸੂਤਰਾਂ ਦੀ ਮੰਨੀਏ ਤਾਂ ਆਰਮੀ ਪ੍ਰਸ਼ਾਸਨ ਨੂੰ ਇਸ ਸਾਰੇ ਮਾਮਲੇ ਦਾ ਧਿਆਨ ਲੈਂਦੇ ਹੋਏ ਜਾਂਚ ਕਰਨੀ ਚਾਹੀਦੀ ਹੈ ਤੇ ਆਰੋਪੀਆਂ ਉੱਤੇ ਕਾਰਵਾਈ ਹੋ ਸਕੇ, ਇਸ ਨੂੰ ਪੁਖਤਾ ਕਰਨਾ ਪਵੇਗਾ। ਮਾਸਟਰਮਾਈਂਡ ਵੀਕੇ ਆਪਣੇ ਥੋੜ੍ਹੇ ਜਿਹੇ ਲਾਲਚ ਦੇ ਲਈ ਇਸ ਸਾਰੀ ਧਾਂਦਲੀ ਨੂੰ ਪਿਛਲੇ ਕਈ ਸਾਲਾਂ ਤੋਂ ਚਲਾ ਰਿਹਾ ਹੈ। ਲੇਕਿਨ ਵੀਕੇ ਇਕੱਲਾ ਇਸ ਭ੍ਰਿਸ਼ਟਾਚਾਰ 'ਚ ਦੋਸ਼ੀ ਨਹੀਂ ਹੈ, ਬਲਕਿ ਇਸ ਖੇਡ ਵਿੱਚ ਸ਼ਾਮਿਲ ਸਰਕਾਰੀ ਕਰਮਚਾਰੀ ਤੋਂ ਲੈ ਕੇ ਦਿਲਕੁਸ਼ਾ ਮਾਰਕੀਟ ਦੇ ਤਿੰਨ ਦਵਾ ਵਪਾਰੀ ਵੀ ਦੋਸ਼ੀ ਹਨ। ਹੁਣ ਦੇਖਣਾ ਹੋਵੇਗਾ ਕਿ ਪੂਰੇ ਸਿਸਟਮ ਨੂੰ ਠੇਂਗਾ ਵਿਖਾਉਣ ਵਾਲੇ ਇਹਨਾਂ ਦੋਸ਼ੀਆਂ ਦੇ ਉੱਤੇ ਕਦੋਂ ਕਾਰਵਾਈ ਹੋਵੇਗੀ। ਸੂਤਰਾਂ ਦਾ ਕਹਿਣਾ ਹੈ ਕਿ ਮਾਸਟਰਮਾਈਂਡ ਵੀਕੇ ਦੇ ਉੱਤੇ ਕੁਝ ਸਾਲ ਪਹਿਲਾਂ ਕੇਂਦਰ ਦੀ ਸੈਂਟਰਲ ਏਜੰਸੀ ਨੇ ਜਾਂਚ ਕੀਤੀ ਸੀ। ਉਸ ਸਮੇਂ ਵੀ ਇਹ ਖੁਲਾਸਾ ਹੋਇਆ ਸੀ ਕਿ ਵੀਕੇ ਡਿਫੈਂਸ ਦੀ ਦਵਾਈਆਂ ਨੂੰ ਦਿਲਕੁਸ਼ਾ ਮਾਰਕੀਟ 'ਚ ਵੇਚ ਰਿਹਾ ਸੀ, ਲੇਕਿਨ ਮਾਮਲੇ 'ਚ ਵੀਕੇ ਬਿਨਾਂ ਕਿਸੇ ਵੱਡੀ ਕਾਰਵਾਈ ਦੇ ਨਿਕਲ ਗਿਆ ਸੀ। ਵੀਕੇ ਦੇ ਉੱਪਰ ਕੀ ਕਾਰਵਾਈ ਹੋਈ ਸੀ, ਇਸ ਨੂੰ ਲੈ ਕੇ ਵੀ ਜਲਦ ਖੁਲਾਸਾ ਕੀਤਾ ਜਾਵੇਗਾ। Bureau report, Dainik Savera TV. ਮਾਮਲਾ ਦਿਲਕੁਸ਼ਾ ਮਾਰਕੀਟ ਦੇ ਤਿੰਨ ਦਵਾ ਵਪਾਰੀਆਂ ਕੋਲ ਧਾਂਦਲੀ ਤਹਿਤ ਪਹੁੰਚ ਰਹੀਆਂ ਡਿਫੈਂਸ ਦੀ ਦਵਾਈਆਂ ਦਾ। ਡਿਫੈਂਸ ਦੀ ਦਵਾਈਆਂ ਦਾ ਲੋਕਲ ਮਾਰਕੀਟ ਤੱਕ ਪਹੁੰਚਣਾ ਭ੍ਰਿਸ਼ਟਾਚਾਰ ਦਾ ਵਿਸ਼ਾ। ਕੀ ਆਰਮੀ ਪ੍ਰਸ਼ਾਸਨ ਵੀ ਕਰੇਗੀ ਮਾਮਲੇ ਦੀ ਜਾਂਚ? ਮਾਸਟਰਮਾਈਂਡ ਵੀਕੇ ਤੇ ਪਹਿਲਾਂ ਵੀ ਸੈਂਟਰਲ ਏਜੰਸੀ ਨੇ ਕੀਤੀ ਸੀ ਜਾਂਚ। ਦਿਲਕੁਸ਼ਾ ਮਾਰਕੀਟ ਦੇ ਕੁਝ ਦਵਾ ਵਪਾਰੀਆਂ ਵੱਲੋਂ ਵੇਚੀ ਜਾ ਰਹੀਆਂ ਡਿਫੈਂਸ ਦੀ ਦਵਾਈਆਂ ਕੋਈ ਆਮ ਧਾਂਦਲੀ ਨਹੀਂ ਹੈ, ਬਲਕਿ ਇਹ ਬਹੁਤ ਵੱਡਾ ਭ੍ਰਿਸ਼ਟਾਚਾਰ ਹੈ, ਜਿਸ ਨੂੰ ਕੁਝ ਭ੍ਰਿਸ਼ਟ ਸਰਕਾਰੀ ਕਰਮਚਾਰੀਆਂ ਦੀ ਮਿਲੀ ਭੁਗਤ ਨਾਲ ਮਾਸਟਰਮਾਈਂਡ ਵੀਕੇ ਅੰਜਾਮ ਦੇ ਰਿਹਾ ਹੈ। ਦੱਸ ਦਈਏ ਕਿ ਇਸ ਖੇਲ ਵਿੱਚ ਸ਼ਾਮਿਲ ਸਾਰੇ ਲੋਕ ਡਿਫੈਂਸ ਦੇ ਪੂਰੇ ਸਿਸਟਮ ਨੂੰ ਠੇਂਗਾ ਵਿਖਾ ਰਹੇ ਹਨ। ਸੂਤਰਾਂ ਦੀ ਮੰਨੀਏ ਤਾਂ ਆਰਮੀ ਪ੍ਰਸ਼ਾਸਨ ਨੂੰ ਇਸ ਸਾਰੇ ਮਾਮਲੇ ਦਾ ਧਿਆਨ ਲੈਂਦੇ ਹੋਏ ਜਾਂਚ ਕਰਨੀ ਚਾਹੀਦੀ ਹੈ ਤੇ ਆਰੋਪੀਆਂ ਉੱਤੇ ਕਾਰਵਾਈ ਹੋ ਸਕੇ, ਇਸ ਨੂੰ ਪੁਖਤਾ ਕਰਨਾ ਪਵੇਗਾ। ਮਾਸਟਰਮਾਈਂਡ ਵੀਕੇ ਆਪਣੇ ਥੋੜ੍ਹੇ ਜਿਹੇ ਲਾਲਚ ਦੇ ਲਈ ਇਸ ਸਾਰੀ ਧਾਂਦਲੀ ਨੂੰ ਪਿਛਲੇ ਕਈ ਸਾਲਾਂ ਤੋਂ ਚਲਾ ਰਿਹਾ ਹੈ। ਲੇਕਿਨ ਵੀਕੇ ਇਕੱਲਾ ਇਸ ਭ੍ਰਿਸ਼ਟਾਚਾਰ 'ਚ ਦੋਸ਼ੀ ਨਹੀਂ ਹੈ, ਬਲਕਿ ਇਸ ਖੇਡ ਵਿੱਚ ਸ਼ਾਮਿਲ ਸਰਕਾਰੀ ਕਰਮਚਾਰੀ ਤੋਂ ਲੈ ਕੇ ਦਿਲਕੁਸ਼ਾ ਮਾਰਕੀਟ ਦੇ ਤਿੰਨ ਦਵਾ ਵਪਾਰੀ ਵੀ ਦੋਸ਼ੀ ਹਨ।
ਹੁਣ ਦੇਖਣਾ ਹੋਵੇਗਾ ਕਿ ਪੂਰੇ ਸਿਸਟਮ ਨੂੰ ਠੇਂਗਾ ਵਿਖਾਉਣ ਵਾਲੇ ਇਹਨਾਂ ਦੋਸ਼ੀਆਂ ਦੇ ਉੱਤੇ ਕਦੋਂ ਕਾਰਵਾਈ ਹੋਵੇਗੀ। ਸੂਤਰਾਂ ਦਾ ਕਹਿਣਾ ਹੈ ਕਿ ਮਾਸਟਰਮਾਈਂਡ ਵੀਕੇ ਦੇ ਉੱਤੇ ਕੁਝ ਸਾਲ ਪਹਿਲਾਂ ਕੇਂਦਰ ਦੀ ਸੈਂਟਰਲ ਏਜੰਸੀ ਨੇ ਜਾਂਚ ਕੀਤੀ ਸੀ। ਉਸ ਸਮੇਂ ਵੀ ਇਹ ਖੁਲਾਸਾ ਹੋਇਆ ਸੀ ਕਿ ਵੀਕੇ ਡਿਫੈਂਸ ਦੀ ਦਵਾਈਆਂ ਨੂੰ ਦਿਲਕੁਸ਼ਾ ਮਾਰਕੀਟ 'ਚ ਵੇਚ ਰਿਹਾ ਸੀ, ਲੇਕਿਨ ਮਾਮਲੇ 'ਚ ਵੀਕੇ ਬਿਨਾਂ ਕਿਸੇ ਵੱਡੀ ਕਾਰਵਾਈ ਦੇ ਨਿਕਲ ਗਿਆ ਸੀ। ਵੀਕੇ ਦੇ ਉੱਪਰ ਕੀ ਕਾਰਵਾਈ ਹੋਈ ਸੀ, ਇਸ ਨੂੰ ਲੈ ਕੇ ਵੀ ਜਲਦ ਖੁਲਾਸਾ ਕੀਤਾ ਜਾਵੇਗਾ। Bureau report, Dainik Savera TV.